ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. Shri Guru Tegh Bahadur ji ਦੇ 350ਵੇਂ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ 21 ਅਗਸਤ ਨੂੰ ਅਸਾਮ ਤੋਂ ਚੱਲੇ ਵਿਸ਼ਾਲ ਨਗਰ ਕੀਰਤਨ ਅੱਜ ਫਰੀਦਕੋਟ ਪਹੁੰਚੇ ਨੇ। ਜੀ ਹਾਂ, ਦੱਸ ਦਈਏ ਕਿ ਰਾਤ 8:30 ਤੋਂ 10 ਵਜੇ ਤੱਕ ਫਰੀਦਕੋਟ ਸ਼ਹਿਰ 'ਚ ਵੱਖ-ਵੱਖ ਜਗ੍ਹਾ ਤੇ ਸੰਗਤਾਂ ਵੱਲੋਂ ਸਵਾਗਤ ਕੀਤਾ ਗਿਆ ਹੈ ਅਤੇ ਗੁਰਦੁਆਰਾ ਸਾਹਿਬ ਖਾਲਸਾ ਦੀਵਾਨ 'ਚ ਵਿਸ਼ਰਾਮ ਹੋਇਆ। ਜੀ ਹਾਂ, ਦੱਸ ਦਈਏ ਕਿ ਪਰਮਬੰਸ ਸਿੰਘ ਬੰਟੀ ਰਮਾਣਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਬੀਬੀ ਗੁਰਿੰਦਰ ਕੌਰ ਭੋਲੂਵਾਲਾ ਨੇ ਦਿੱਤੀ ਜਾਣਕਾਰੀ। ਸਵੇਰੇ 9 ਵਜੇ ਅਗਲੇ ਪੜਾਅ ਦੀ ਹੋਵੇਗੀ ਰਵਾਨਗੀ। ਦੇਖਦੇ ਹਾਂ ਪੂਰੀ ਰਿਪੋਰਟ।
ਧੰਨਵਾਦ ਜੀ। ਬੜੇ ਖੁਸ਼ਕਿਸਮਤ ਹੈ ਕਿ ਸਾਡੇ ਜੀਵਨ ਕਾਲ 'ਚ ਇੰਨੇ ਇਤਿਹਾਸਕ ਮੌਕੇ ਸਾਨੂੰ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਨ ਦਾ, ਰਹਿਮਤ ਪ੍ਰਾਪਤ ਕਰਨ ਦਾ, ਬਖਸ਼ਿਸ਼ਾਂ ਪ੍ਰਾਪਤ ਕਰਨ ਦਾ ਮੌਕਾ ਮਿਲਿਆ। ਮਹਾਨ ਨਗਰ ਕੀਰਤਨ ਜਿਹੜਾ ਅਸਾਮ ਤੋਂ ਚੱਲ ਕੇ ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ 'ਚੋਂ ਹੁੰਦਾ ਹੋਇਆ ਅੱਜ ਬਾਬਾ ਫਰੀਦ ਦੀ ਇਸ ਪਵਿੱਤਰ ਧਰਤੀ ਤੇ ਪਹੁੰਚ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਨ ਸ਼ਹਾਦਤ ਦੇ 350 ਸਾਲਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 350 ਸਾਲਾ ਗੁਰਿਆਈ ਦਿਵਸ ਜਿਹੜਾ ਹੈ, ਉਹਨੂੰ ਸਮਰਪਿਤ ਇਹ ਨਗਰ ਕੀਰਤਨ ਅੱਜ ਫਰੀਦਕੋਟ ਪਹੁੰਚ ਰਿਹਾ ਤੇ ਵੱਡੀ ਗਿਣਤੀ 'ਚ ਤੁਸੀਂ ਦੇਖ ਰਹੇ ਹੋ ਸੰਗਤਾਂ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ, ਸੜਕਾਂ ਤੇ ਸਤਿਕਾਰ ਭੇਂਟ ਕਰਨ ਵਾਸਤੇ, ਗੁਰੂ ਨੂੰ ਨਤਮਸਤਕ ਹੋਣ ਵਾਸਤੇ ਖੜੀਆਂ, ਕਿਉਂਕਿ ਬਹੁਤ ਵੱਡਾ ਮੌਕਾ ਹੈ। ਮੈਨੂੰ ਇਹ ਦੇਖ ਕੇ ਹੋਰ ਵੀ ਖੁਸ਼ੀ ਹੋ ਰਹੀ ਹੈ ਕਿ ਬਹੁਤ ਬੱਚੇ, ਨੌਜਵਾਨ ਆਪਦੇ ਮਾਪਿਆਂ ਨਾਲ, ਆਪਦੇ ਬਜ਼ੁਰਗਾਂ ਨਾਲ ਇੱਥੇ ਦਰਸ਼ਨ ਕਰਨ ਆਏ ਹੈ, ਕਿਉਂਕਿ ਸਿੱਖ ਇਤਿਹਾਸ ਜਿਹੜਾ ਹੈ ਗੌਰਵਮਈ, ਬੜਾ ਗੌਰਵਮਈ ਇਤਿਹਾਸ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਦੁਨੀਆ ਦੇ ਵਿੱਚ ਇਹਦੀ ਕੋਈ ਦੂਸਰੀ ਮਿਸਾਲ ਨਹੀਂ ਤੁਹਾਨੂੰ ਮਿਲੂਗੀ, ਜਿੱਥੇ ਕਿਸੇ ਗੁਰੂ ਨੇ, ਕਿਸੇ ਮਹਾਂਪੁਰਸ਼ ਨੇ, ਕਿਸੇ ਪੀਰ ਪੈਗੰਬਰ ਨੇ ਦੂਸਰੇ ਧਰਮ ਨੂੰ ਬਚਾਉਣ ਵਾਸਤੇ ਆਪਦਾ ਬਲੀਦਾਨ ਦਿੱਤਾ ਹੋਵੇ, ਐਡੀ ਵੱਡੀ ਕੁਰਬਾਨੀ, ਸ਼ਹਾਦਤ ਪ੍ਰਾਪਤ ਕੀਤੀ ਹੋਵੇ। ਸੋ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਗੁਰੂ ਸਾਹਿਬ ਦੀ ਇਹ ਮਹਾਨ ਸ਼ਹਾਦਤ ਹੋਈ। ਇਸ ਕਰਕੇ ਗੁਰੂ ਸਾਹਿਬ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਕਿਉਂਕਿ ਸ਼ਾਇਦ ਜੇ ਇਹ ਮਹਾਨ ਸ਼ਹਾਦਤ ਨਾ ਉਸ ਵੇਲੇ ਹੋਈ ਹੁੰਦੀ ਤੇ ਹਿੰਦੁਸਤਾਨ ਦਾ ਨਕਸ਼ਾ ਅੱਜ ਕੁਝ ਹੋਰ ਹੋਣਾ ਸੀ। ਸੋ ਇਸ ਇਤਿਹਾਸ ਤੋਂ ਵੀ ਜਾਣਨ ਦਾ ਮੌਕਾ ਮਿਲੂ ਸਾਡੇ ਬੱਚਿਆਂ ਨੂੰ ਤੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਵੀ ਮੌਕਾ ਮਿਲੂਗਾ। ਸੋ ਨਗਰ ਕੀਰਤਨ ਜਿਵੇਂ ਤੁਸੀਂ ਦੇਖ ਰਹੇ ਹੋ, ਰਾਤ ਦੇ ਤਕਰੀਬਨ 8:30 ਵੱਜ ਗਏ ਹੈ। ਅਸੀਂ ਗੁਰਦੁਆਰਾ ਗੋਦੜੀ ਸਾਹਿਬ ਦੇ ਕੋਲੋਂ ਨਗਰ ਕੀਰਤਨ ਨੂੰ ਰਿਸੀਵ ਕੀਤਾ ਤੇ ਸ਼ਹਿਰ ਦੇ ਵਿੱਚ ਹਰ ਗਲੀ ਮੁਹੱਲੇ ਚੋਂ ਲੋਕ ਬਾਹਰ ਆ ਕੇ ਨਤਮਸਤਕ ਹੋਣ ਵਾਸਤੇ ਖੜ੍ਹੇ ਹੈ। 5:30 ਦਾ ਟਾਈਮ ਸੀ, 8:30 ਹੋ ਗਏ ਤੇ ਹਜੇ ਕਿਹੜਾ ਆਪਾਂ ਪਹੁੰਚ ਗਏ, ਕਿਉਂਕਿ ਲੋਕਾਂ ਦਾ ਸਤਿਕਾਰ ਬਹੁਤ ਹੈ। ਲੋਕ ਇਸ ਮਹਾਨ ਸ਼ਹਾਦਤ ਨੂੰ, ਇਸ ਗੁਰਿਆਈ ਦਿਵਸ ਨੂੰ ਸਮਰਪਿਤ ਹੋ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਸੜਕਾਂ ਤੇ ਪਿੰਡਾਂ ਦੇ ਪਿੰਡ ਆਏ ਖੜ੍ਹੇ ਆ, ਇਸ ਕਰਕੇ ਲੇਟ ਹੁੰਦੇ ਜਾ ਰਹੇ ਆ। ਜਿੱਥੋਂ ਤੱਕ ਤੁਸੀਂ ਲੋਕਾਂ ਦੀ ਸ਼ਰਧਾ ਦੀ ਗੱਲ ਕੀਤੀ, ਪੰਜਾਬ ਦੇ ਵਿੱਚ ਤੁਸੀਂ ਮੈਨੂੰ ਦੱਸ ਰਹੇ ਹੋ ਕਿ 13ਵਾਂ ਦਿਨ ਹੈ। ਤੁਸੀਂ ਪੰਜਾਬ ਤਾਂ ਚਲੋ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੀ ਕੌਮ ਦੀ, ਇੱਥੇ ਸਿੱਖ ਵਸਦੇ ਹੈ। ਹਿੰਦੁਸਤਾਨ ਦੇ ਵਿੱਚ ਤੁਸੀਂ ਵੱਖ-ਵੱਖ ਸੂਬਿਆਂ 'ਚ, ਇਹ ਅਸਾਮ ਤੋਂ ਚੱਲਿਆ ਸੀ ਜੀ, ਅਸਾਮ ਤੋਂ ਹੁੰਦਾ ਹੋਇਆ ਬੰਗਾਲ, ਉੜੀਸਾ, ਅਗਾਂਹ ਚੇਨਈ, ਗੋਆ, ਬੰਬੇ, ਇੱਧਰ ਹੁੰਦਾ ਹੋਇਆ 5 ਦਿਨ ਕੇ 4 ਦਿਨ ਤਾਂ ਬੰਬੇ ਲਾਏ ਜੀ ਨਗਰ ਕੀਰਤਨ ਨੇ, 4 ਦਿਨ ਦਿੱਲੀ ਲਾਏ ਹੈ। ਸੋ ਜਦੋਂ ਬਾਹਰਲੀਆਂ ਸਟੇਟਾਂ 'ਚ ਇੰਨੀ ਸ਼ਰਧਾ ਸੀ ਤੇ ਸੁਭਾਵਕ ਹੈ ਪੰਜਾਬ 'ਚ ਤਾਂ ਹੋਣੀ ਹੈ, because ਮੈਂ ਫੇਰ ਉਸ ਗੱਲ ਤੇ ਆਉਣਾ, ਇਹ ਇੱਕ ਬੜੀ ਵਿਲੱਖਣ ਸ਼ਹਾਦਤ ਹੈ। ਆਪਦੀ ਕੌਮ ਵਾਸਤੇ, ਆਪਦੇ ਧਰਮ ਵਾਸਤੇ ਸ਼ਹਾਦਤਾਂ ਹੋਈਆਂ, ਪਰ ਕਿਸੇ ਹੋਰ ਕੌਮ ਨੂੰ, ਹੋਰ ਧਰਮ ਨੂੰ ਬਚਾਉਣ ਵਾਸਤੇ ਇਹ ਇੱਕੋ ਸ਼ਹਾਦਤ, ਤੁਹਾਨੂੰ ਦੁਨੀਆ ਦੇ ਵਿੱਚ ਇਹ ਮਿਸਾਲ ਕੋਈ ਹੋਰ ਨਹੀਂ ਮਿਲੂਗੀ। ਬਿਲਕੁਲ ਜੀ, ਮੈਂ ਜਿਵੇਂ ਜ਼ਿਕਰ ਕੀਤਾ, ਇਸ ਗੱਲ ਦੀ ਖੁਸ਼ੀ ਹੈ ਕਿ ਬੱਚੇ ਤੇ ਨੌਜਵਾਨ ਬੜੀ ਵੱਡੀ ਗਿਣਤੀ 'ਚ ਹੈ। ਗੁਰੂ ਸਾਹਿਬ ਦੀ ਸਵਾਰੀ ਦੇ ਨਾਲ ਤਿੰਨ ਗੁਰੂ ਸਾਹਿਬ ਦੇ ਸ਼ਸਤਰ ਹੈ ਜਿਨ੍ਹਾਂ ਦੇ ਬੱਚੇ ਦਰਸ਼ਨ ਕਰ ਸਕਣਗੇ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਸਤਰਾਂ ਦੀ ਗੱਡੀ ਪਾਲਕੀ ਸਾਹਿਬ ਦੇ ਪਿੱਛੇ ਹੈ। ਸੋ ਲੋਕ ਉਹਦੇ ਵੀ ਦਰਸ਼ਨ ਕਰਨਗੇ, ਬੱਚੇ ਉਹਦੇ ਵੀ ਦਰਸ਼ਨ ਕਰਨਗੇ ਤੇ ਇਹੋ ਜਿਹੇ ਮੌਕਿਆਂ ਤੇ ਬੱਚਿਆਂ ਦੇ ਵਿੱਚ ਭਾਵਨਾਵਾਂ ਵੀ ਬੜੀਆਂ ਉਜਾਗਰ ਹੁੰਦੀਆਂ ਤੇ ਉਹ ਕੌਮ ਵਾਸਤੇ ਬਹੁਤ ਮਾਣ ਤੇ ਗੌਰਵ ਦੀ ਗੱਲ ਹੈ ਜੀ। ਕਿਰਪਾ ਹੈ ਜੀ ਵਾਹਿਗੁਰੂ ਦੀ। ਇਹ ਦੇਖੋ, 550 ਸਾਲਾ ਚਾਹੇ ਗੁਰੂ ਨਾਨਕ ਦੇਵ ਜੀ ਦਾ ਜਦੋਂ ਹੋਇਆ, ਨਨਕਾਣਾ ਸਾਹਿਬ ਤੋਂ ਨਗਰ ਕੀਰਤਨ ਸ਼ੁਰੂ ਹੋਇਆ ਸੀ, ਉਹਨੇ ਵੀ ਵਿਸ਼ਰਾਮ ਫਰੀਦਕੋਟ 'ਚ ਕੀਤਾ। ਉਸ ਵੇਲੇ ਮੈਂ ਇਹ ਗੱਲ ਜ਼ਰੂਰ ਕਹੂੰਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਉਸ ਵੇਲੇ ਸਰਕਾਰ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਉਦੋਂ ਦਰਬਾਰਗੰਜ ਦੇ ਵਿੱਚ ਬਹੁਤ ਵੱਡਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਗਿਆ ਸੀ। ਸਾਰੀ ਰਾਤ ਉੱਥੇ ਨਗਰ ਕੀਰਤਨ ਨੇ ਜਦੋਂ ਵਿਸ਼ਰਾਮ ਕੀਤਾ, ਲੋਕਾਂ ਨੇ ਸਾਰੀ ਰਾਤ ਲਾਈਨਾਂ ਲਾ ਕੇ ਦਰਸ਼ਨ ਕੀਤੇ ਸੀ। ਉਸ ਤੋਂ ਬਾਅਦ ਫਿਰ 2019 ਦੇ ਵਿੱਚ ਵੀ ਨਗਰ ਕੀਰਤਨ ਆਇਆ ਤੇ ਹੁਣ 2025 'ਚ ਤਿੰਨੇ ਵਾਰ ਜਿਹੜਾ ਵਿਸ਼ਰਾਮ ਫਰੀਦਕੋਟ ਹੋਇਆ, ਗੁਰੂ ਦੀ ਬਖਸ਼ਿਸ਼ ਹੈ ਜੀ, ਗੁਰੂ ਦੀਆਂ ਰਹਿਮਤਾਂ ਹੈ, ਗੁਰੂ ਦੀ ਰਜ਼ਾ ਨਾਲ ਹੀ ਸਾਰਾ ਕੁਝ ਹੁੰਦਾ ਹੈ ਜੀ।
ਬੇਹੱਦ ਹੀ, ਕੋਈ ਇਹ ਬਿਆਨ ਨਹੀਂ ਕਰ ਸਕਦੇ ਜੀ ਅਸੀਂ। ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਕਿ ਫਰੀਦਕੋਟ ਦੇ ਵਿੱਚ ਸਾਰੀ ਸੰਗਤ ਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ, ਬਹੁਤ ਖੁਸ਼ੀ ਹੋ ਰਹੀ ਹੈ।
ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ, ਸਾਡੇ ਘਰ ਗੁਰੂ ਆ ਰਿਹਾ ਜੀ। ਬਹੁਤ ਧੰਨਵਾਦ ਸਾਰੀ ਸੰਗਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਜਿਹੜਾ ਕਵਰ ਕਰ ਰਿਹਾ ਜੀ।
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਰਾਤ ਨੂੰ ਵੀ ਵੇਖਣ ਆਏ ਆ। ਆਹ ਛੋਟੇ ਛੋਟੇ ਬੱਚਿਆਂ ਨੂੰ ਦੇਖੋ ਕਿੰਨਾ ਸ਼ੌਂਕ ਹੈ, ਇਹ ਦੇਖਣ ਆਏ ਆ ਇਹ ਵੀ ਸ਼ੌਂਕ ਨਾਲ। ਤੇ ਪਰ ਆ ਲਿਆਓ ਤੁਸੀਂ ਆਪਣੇ ਬੱਚਿਆਂ ਨੂੰ ਵੀ ਦਿਖਾਓ, ਇਹੋ ਜਿਹੇ ਪ੍ਰੋਗਰਾਮ ਹਮੇਸ਼ਾ ਦਿਖਾਉਂਦੇ ਰਹਿਣਾ ਚਾਹੀਦਾ ਬੱਚਿਆਂ ਨੂੰ, ਤਾਂ ਕਿ ਇਹਨਾਂ ਨੂੰ ਵੀ ਸੇਧ ਮਿਲੇ, ਇਹ ਸਿੱਖੀ ਬੰਨੀ ਜਾਣ ਥੋੜ੍ਹਾ ਜਿਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਿਲਣਾ ਵੀ ਚਾਹੀਦਾ ਜੀ, ਜ਼ਰੂਰ ਮਿਲਣਾ ਚਾਹੀਦਾ ਹੈ। ਬੜੀ ਖੁਸ਼ੀ ਦੀ ਗੱਲ ਹੈ, ਭਾਗਾਂ ਵਾਲੇ ਹੈ ਜਦੋਂ ਅਸੀਂ ਦਰਸ਼ਨ ਕਰ ਰਹੇ ਹਾਂ, ਇੰਨੀ ਦੂਰੋਂ ਹੁੰਮ ਹੁਮਾ ਕੇ ਸਾਰੇ ਕਰ ਰਹੇ ਹੈ। ਮਨ ਲਫ਼ਜ਼ ਨਹੀਂ ਮਿਲ ਰਹੇ, ਮੈਂ ਕੀ ਕਵਾਂ, ਮੈਨੂੰ ਦੱਸੋ। ਜ਼ਰੂਰ ਖੁਸ਼ੀ ਹੋਣੀ ਚਾਹੀਦੀ ਹੈ।
ਸਾਨੂੰ ਦਰਸ਼ਨ ਹੋ ਰਹੇ ਆ ਸਾਰੇ, ਅਸਾਮ ਤੋਂ ਜਿਹੜਾ ਨਗਰ ਕੀਰਤਨ ਆ ਰਿਹਾ, ਸਾਡੇ ਫਰੀਦਕੋਟ ਲਈ ਬਹੁਤ ਸ਼ਰਧਾ ਦੀ ਬਹੁਤ ਵਧੀਆ ਗੱਲ ਆ।
ਹਾਂਜੀ, ਬਹੁਤ ਖੁਸ਼ ਹਾਂ ਜੀ। ਨਗਰ ਕੀਰਤਨ ਆ ਰਿਹਾ, ਸਾਰੀ ਸੰਗਤ ਫਰੀਦਕੋਟ ਦੀ ਦਰਸ਼ਨ ਕਰਨ ਲਈ ਅੱਗੇ ਹੋਈ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਬਹੁਤ ਹੀ ਚੰਗੇ ਭਾਗ ਆ ਫਰੀਦਕੋਟ ਦੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਨਗਰ ਕੀਰਤਨ ਚੱਲ ਕੇ ਜਿਹੜਾ ਉਹਦਾ ਵਿਸ਼ਰਾਮ ਆ, ਉਹ ਫਰੀਦਕੋਟ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ ਦੇ ਵਿੱਚ ਆ। ਮੈਂ ਇਹ ਸਮਝਦਾ ਕਿ ਸਾਡੇ ਫਰੀਦਕੋਟ ਵਾਸੀਆਂ ਦੇ ਬਹੁਤ ਵੱਡੇ ਭਾਗ ਆ, ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਤੇ ਗੁਰੂ ਪਾਤਸ਼ਾਹ ਨੇ ਉਸ ਟਾਈਮ ਵੀ ਉਹਨਾਂ ਦੁਖੀਆਂ ਮਜ਼ਲੂਮਾਂ ਦੀ ਰੱਖਿਆ ਕੀਤੀ, ਜਿਨ੍ਹਾਂ ਦੇ ਧਰਮ ਨੂੰ ਦੂਜੇ ਧਰਮ ਵਾਲੇ ਆਪਣੇ ਵਿੱਚ ਰਲਾਉਣਾ ਚਾਹੁੰਦੇ ਸੀ। ਉਸ ਟਾਈਮ ਆਪਣੇ ਲਈ ਤਾਂ ਸੰਘਰਸ਼ ਹਰੇਕ ਹੀ ਕਰਦਾ ਹੈ। ਗੁਰੂ ਸਾਹਿਬ ਨੇ ਇੱਕ ਦੂਜੀ ਕੌਮ ਲਈ ਸੰਘਰਸ਼ ਕਰਕੇ ਸਾਨੂੰ ਇਹ ਸੇਧ ਦਿੱਤੀ ਕਿ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਲੜਨਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਫਰੀਦਕੋਟ ਨਿਵਾਸੀਆਂ ਵਾਸਤੇ ਭਾਗਾਂ ਭਰਿਆ ਦਿਨ ਹੈ ਕਿ ਅਸੀਂ ਆਪਣੇ ਗੁਰੂ ਸਾਹਿਬ ਦੇ ਦਰਸ਼ਨ, ਉਹਨਾਂ ਦਾ ਆਸ਼ੀਰਵਾਦ ਲੈ ਰਹੇ ਹਾਂ। ਇਹ ਨਗਰ ਕੀਰਤਨ ਜਿਹੜਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੈ, ਇਹ ਅਸਾਮ ਤੋਂ ਚੱਲ ਕੇ 21 ਅਗਸਤ ਨੂੰ ਅਸਾਮ ਤੋਂ ਚੱਲਿਆ ਸੀਗਾ ਔਰ ਵੱਖ-ਵੱਖ ਰਾਜਾਂ ਦੇ ਵਿੱਚ ਹੁੰਦਾ ਹੋਇਆ ਇਹ ਮਤਲਬ ਕਿ ਤਕਰੀਬਨ ਇਹਨੇ ਸਾਰਾ ਹਿੰਦੁਸਤਾਨ ਹੀ ਕਵਰ ਕੀਤਾ ਹੈ। ਔਰ ਮੈਂ ਕਹਿੰਦੀ ਹਾਂ ਕਿ ਬਹੁਤ ਹੀ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਸਾਰੀ ਲੋਕਾਈ ਨੂੰ ਗੁਰੂ ਦੇ ਨਾਲ ਜੋੜਿਆ ਹੈ। ਸਾਰੀ ਲੋਕਾਈ ਨੂੰ ਗੁਰੂ ਸਾਹਿਬ ਦੇ ਆਸ਼ੀਰਵਾਦ ਪ੍ਰਾਪਤ ਹੋਏ ਹੈ, ਕਿਉਂਕਿ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਇਹਨਾਂ ਨੇ ਵੀ ਗੁਰੂ ਜੀ ਨਾਲ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸੋ ਉਹਨਾਂ ਨੂੰ ਵੀ ਸਮਰਪਿਤ ਇਹ ਨਗਰ ਕੀਰਤਨ ਹੈ। ਔਰ ਮੇਰਾ ਖਿਆਲ ਹੈ ਕਿ ਇੱਕ ਸੰਦੇਸ਼ ਜ਼ਰੂਰ ਇਹ ਦਿੰਦਾ ਹੈ, ਇੱਕ ਤਾਂ ਸ੍ਰੀ ਅਕਾਲ ਸਰਬ ਸਾਂਝੀਵਾਲਤਾ ਦਾ ਵੀ ਸੰਦੇਸ਼ ਦਿੰਦਾ ਹੈ, ਕਿਉਂਕਿ ਤਕਰੀਬਨ ਦੇਖਿਆ ਗਿਆ ਕਿ ਵੱਖ-ਵੱਖ ਰਾਜਾਂ ਵਿੱਚੋਂ ਹੁੰਦਾ ਹੋਇਆ ਤਾਂ ਕੋਈ ਇਹੋ ਜਿਹਾ ਧਰਮ ਨਹੀਂ ਸੀ ਜਿਹੜੇ ਕਿ ਲੋਕ ਜਿਹੜੇ ਸੀ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਕੇ ਗੁਰੂ ਸਾਹਿਬ ਨੂੰ ਨਤਮਸਤਕ ਨਹੀਂ ਹੋਏ। ਸੋ ਇੱਕ ਬਹੁਤ ਹੀ ਵੱਡੀ ਗੱਲ ਹੈਗੀ ਹੈ। ਸੋ ਮੈਂ ਤਾਂ ਆਪਣੇ ਯੂਥ ਨੂੰ ਵੀ ਬੇਨਤੀ ਕਰਦੀ ਹਾਂ ਕਿ ਇਹੋ ਜਿਹੇ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ, ਕਿਉਂਕਿ ਸਾਡਾ ਯੂਥ ਥੋੜ੍ਹਾ ਜਿਹਾ ਇਤਿਹਾਸ ਤੋਂ ਪਰੇ ਹੋ ਗਿਆ ਸੀਗਾ। ਸੋ ਇਸ ਦੇ ਨਾਲ ਛੋਟੇ ਬੱਚੇ ਵੀ ਜਿਹੜੇ ਆ ਇਤਿਹਾਸ ਨਾਲ ਵੀ ਜੁੜਨਗੇ। ਸ਼ਸਤਰ ਅੱਜ ਤੋਂ ਕਾਫੀ ਸਾਲ ਪਹਿਲਾਂ ਵੀ ਆਏ ਸੀਗੇ ਔਰ ਉਦੋਂ ਕੁਝ ਲੋਕੀ ਰਹਿ ਗਏ ਸੀ, ਪਰ ਖਾਸ ਕਰਕੇ ਜਿਹੜਾ ਅੱਜ ਦਾ ਯੂਥ ਹੈ, ਉਹ ਇੱਥੇ ਗੁਰੂ ਸਾਹਿਬ ਦੇ ਸ਼ਸਤਰ ਦੇਖ ਕੇ, ਸਾਰਾ ਕੁਝ ਦੇਖ ਕੇ ਮੇਰਾ ਖਿਆਲ ਹੈ ਕਾਫੀ ਸੇਧ ਵੀ ਲਏਗਾ ਔਰ ਗੁਰੂ ਸਾਹਿਬ ਦਾ ਆਸ਼ੀਰਵਾਦ ਵੀ ਉਹਨਾਂ ਨੂੰ ਮਿਲੇਗਾ। ਅਸੀਂ ਖਾਰੇ ਤੋਂ ਰਿਸੀਵ ਕੀਤਾ ਸੀਗਾ ਨਗਰ ਕੀਰਤਨ, ਕਿਉਂਕਿ ਜ਼ਿਲ੍ਹਾ ਫਰੀਦਕੋਟ ਦੀ ਸਰਹੱਦ ਉੱਥੋਂ ਸ਼ੁਰੂ ਹੋਣੀ ਸੀ ਔਰ ਉੱਥੇ ਮੈਂ ਦੇਖਿਆ ਕਿ 1 ਵਜੇ ਤੋਂ ਸੰਗਤ ਜਿਹੜੀ ਸੀਗੀ, ਉਹ ਦਰੀਆਂ ਵਿਛਾ ਕੇ ਗੁਰੂ ਸਾਹਿਬ ਦਾ ਜਿਹੜਾ ਸੀ ਉਡੀਕ ਕਰਦੀ ਸੀ। ਔਰ ਇਸ ਵੇਲੇ ਵੀ ਦੇਖ ਲਓ, 10 ਵੱਜ ਗਏ ਆ ਔਰ ਸੰਗਤ ਦੇ ਵਿੱਚ ਇੰਨਾ ਉਤਸ਼ਾਹ ਹੈਗਾ ਕਿ ਸੰਗਤ ਜਿਹੜੀ ਆ ਹੁਮ ਹੁਮਾ ਕੇ ਗੁਰੂ ਦੇ ਦਰਸ਼ਨਾਂ ਵਾਸਤੇ ਇੱਥੇ ਪਹੁੰਚੀ ਹੋਈ ਹੈ। ਸੋ ਇਸ ਤੋਂ ਵੱਡਭਾਗੀ ਗੱਲ ਕੀ ਹੋ ਸਕਦੀ ਹੈ ਕਿ ਅਸੀਂ ਵੀ ਜਿਹੜੇ ਹੈ ਸ਼ਤਾਬਦੀਆਂ ਜਿਹੜੀਆਂ ਮਨਾ ਕੇ ਗੁਰੂ ਦੀ ਆਸ਼ੀਰਵਾਦ ਪ੍ਰਾਪਤ ਕਰੀਏ।
ਖਾਲਸਾ ਫੌਜ ਦਾ ਸਰਦਾਰ ਬਣ ਗਏ ਖੁਦਾ ਸਾਹਿਬੇ ਕਮਾਲ, ਚਿੱਟਾ ਬਾਜਾ ਵਾਲਾ ਸਰਬੱਤ ਦਾਨੀ ਅਕਾਲੀ ਪਿਤਾ। ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨਾਂ ਨੂੰ ਭਾਵੇ।
ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ। ਪੀਰਾਂ ਦਾ ਮਹਾਪੀਰ ਤੂੰ ਹੈ, ਫਕਰ ਅਵਲ ਫਕੀਰ ਤੂੰ ਹੈ, ਹਾਸਾ ਵੀ ਤੂੰ, ਹੀਰ ਤੂੰ ਹੈ, ਰੂਹ ਦਾ ਅਸਲ ਸਰੀਰ ਤੂੰ ਹੈ, ਸਭ ਭੈਣਾਂ ਦਾ ਵੀਰ ਤੂੰ ਹੈ, ਸ਼ੁਰੂ ਵੀ ਤੂੰ, ਅਖੀਰ ਤੂੰ ਹੈ। ਵਾਹਿਗੁਰੂ ਵਾਹ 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 ਵਾਹਿਗੁਰੂ। ਰੁੱਖ ਵੀ ਤੇਰੇ, ਪੱਤੇ ਤੇਰੇ, ਮਹਿਲ ਸਾਰੇ ਛੱਤੇ ਤੇਰੇ। ਰੁੱਖ ਵੀ ਤੇਰੇ, ਪੱਤੇ ਤੇਰੇ, ਮਹਿਲ ਸਾਰੇ ਛੱਤੇ ਤੇਰੇ, ਫਿੱਕੇ ਤੇਰੇ, ਰੱਤੇ ਤੇਰੇ, ਰੰਗ ਸਾਰੇ ਕੱਤੇ ਤੇਰੇ। ਤੂੰ ਕਣ ਕਣ ਵਿੱਚ ਕਣ ਕਣ ਤੇਰਾ, ਸੱਤ ਹੀ ਸੁਰ ਨੇ ਸੱਤੇ ਤੇਰੇ।
ਵਾਹਿਗੁਰੂ ਵਾਹ ਵਾਹ ਗੁਰੂ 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 ਵਾਹ ਵਾਹ ਗੁਰੂ। ਹਰ ਤਨ ਨੂੰ ਬਸਤਰ ਬਾਣੇ ਦਿੰਦਾ, ਭੁੱਲ ਸਭਨਾ ਦੀ ਜਾਣੇ ਦਿੰਦਾ। ਹਰ ਤਨ ਨੂੰ ਬਸਤਰ ਬਾਣੇ ਦਿੰਦਾ, ਭੁੱਲ ਸਭਨਾ ਦੀ ਜਾਣੇ ਦਿੰਦਾ। ਕੀ ਗਾਵਾਂ ਤੇਰੀ ਮਹਿਮਾ ਸਤਿਗੁਰ, ਹਰ ਇੱਕ ਚੁੰਝ ਨੂੰ ਦਾਣੇ ਦਿੰਦਾ। ਪੱਕੇ ਤੇਰੇ, ਕੱਚੇ ਤੇਰੇ, ਝੂਠੇ ਤੇਰੇ, ਸੱਚੇ ਤੇਰੇ, ਸਾਨੂੰ ਪਾਰ ਲੰਘਾ ਦੋ ਸਤਿਗੁਰ, ਅਸੀਂ ਅਣਜਾਣੇ ਬੱਚੇ ਤੇਰੇ। ਵਾਹਿਗੁਰੂ ਵਾਹ ਵਾਹ ਗੁਰੂ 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 ਵਾਹ ਵਾਹ ਗੁਰੂ। ਵਾਹਿਗੁਰੂ ਵਾਹ ਵਾਹ ਗੁਰੂ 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 ਵਾਹ ਵਾਹ ਗੁਰੂ। ਵਾਹਿਗੁਰੂ ਵਾਹ ਵਾਹ ਗੁਰੂ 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 ਵਾਹ ਵਾਹ ਗੁਰੂ।